ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Khoj Gurbani ਵਿੱਚ ਆਪ ਸਭ ਦਾ ਸਵਾਗਤ ਹੈ ਜੀ। ਸਭ ਨੂੰ ਜੀ ਆਇਆਂ ਜੀ। ਆਓ ਅਸੀਂ ਸਾਰੇ ਮਿਲ ਕੇ ਪਹਿਲਾਂ ਸ਼ਬਦ ਦਾ ਉਚਾਰਨ ਤੇ ਉਸ ਤੋਂ ਉਪਰੰਤ ਉਸਦੇ ਅਰਥ ਕਰਾਂਗੇ। ਅੱਜ ਰਾਗ ਵਡਹੰਸ ਮਹੱਲਾ ਪਹਿਲਾ ਘਰ ਪੰਜਵਾਂ ਅਲਾਹਣੀਆਂ ਦੇ ਪੰਜਵੇਂ ਸ਼ਬਦ ਦੀ ਵਾਰੀ ਹੈ ਜੀ, ਜੋ ਅਲਾਹਣੀਆਂ ਦਾ ਅਖੀਰਲਾ ਸ਼ਬਦ ਹੈ ਜੀ। ਰਾਗ ਵਡਹੰਸ ਮਹੱਲਾ ਪਹਿਲਾ ਘਰ ਪੰਜਵਾਂ ਅਲਾਹਣੀਆਂ। ਏਕ ਓੰਕਾਰ ਸਤਿਗੁਰੂ ਪ੍ਰਸਾਦ। ਬਾਬਾ ਆਇਆ ਹੈ ਉਠ ਚੱਲਣਾ, ਇਹ ਜਗ ਝੂਠ ਪਾਸੋ ਰੋਵਾ। ਸਚੜਾ ਘਰ ਸਚੜੇ ਸੇਵੀਏ, ਸੱਚ ਖਰਾ ਸਚਿਆਰੋਵਾ। ਬਾਬਾ ਆਇਆ ਹੈ ਉਠ ਚੱਲਣਾ, ਇਹ ਜਗ ਝੂਠ ਪਾਸੋ ਰੋਵਾ। ਸੱਚਾ ਘਰ ਸਚੜੇ ਸੇਵੀਏ, ਸੱਚ ਖਰਾ ਸਚਿਆਰੋਵਾ। ਕੂੜ ਲਬ ਜਾ ਥਾਇ ਨ ਪਾਸੀ, ਅੱਗੇ ਲਏ ਨ ਠਾਉ। ਅੰਤਰ ਆਉ ਨ ਬੈਸੋ ਕਹੀਏ, ਜਿਉ ਸੋਵੇਂ ਕਰ ਕਾਉ। ਜੰਮਣ ਮਰਨ ਵੱਡਾ ਵਿਛੋੜਾ, ਬਿਨਸੇ ਜਗ ਸਬਾਏ। ਲਬ ਧੰਦੇ ਮਾਇਆ ਜਗਤ ਭੁਲਾਇਆ, ਕਾਲ ਖੜਾ ਰੁਆਏ। ਬਾਬਾ ਆਓ ਭਾਈਓ ਗਲ ਮਿਲੋ, ਮਿਲ ਮਿਲ ਦੇ ਅਸੀਸਾਂ ਹੇ। ਬਾਬਾ ਸੱਚੜਾ ਮੇਲ ਨ ਚੁੱਕਈ, ਪੀਰਤ ਪ੍ਰੀਤਮ ਕੀਆ ਇਹ ਦੇ ਅਸੀਸਾਂ ਹੇ। ਅਸੀਸਾਂ ਦੇਵੋ ਭਗਤ ਕਰੇਵੋ, ਮਿਲਿਆ ਕਿਆ ਕਿਆ ਮੇਲੋ। ਇਕ ਭੂਲੇ ਨਾਵੋ ਥੇ ਥੇ ਥਾਵੋ, ਗੁਰ ਸਬਦੀ ਸਚ ਖੇਲੋ। ਜਮ ਮਾਰਗ ਨਹੀਂ ਜਾਣਾ ਸ਼ਬਦ ਸਮਾਣਾ, ਜੁਗ ਜੁਗ ਸਾਚੇ ਵੈਸੇ। ਸਾਜਣ ਸੈਣ ਮਿਲੋ ਸੰਜੋਗੀ, ਗੁਰ ਮਿਲ ਖੋਲੇ ਫਾਸੇ। ਬਾਬਾ ਨਾਂਗੜਾ ਆਇਆ ਜਗ ਮੇ, ਦੁਖ ਸੁਖ ਲੇਖ ਲਿਖਾਇਆ। ਲਿਖੜਿਆ ਸਾਹਾ ਨਾ ਟਲੇ, ਜਿਹੜਾ ਪੁਰਬ ਕਮਾਇਆ। ਬੈ ਸਾਚੇ ਲਿਖਿਆ ਅੰਮ੍ਰਿਤ ਵਿਖਿਆ, ਜਿਤ ਲਾਇਆ ਤਿਤ ਲਾਗਾ। ਕਾਮਣ ਆਰੀ ਕਾਮਣ ਪਾਏ, ਬਹੁ ਰੰਗੀ ਗਲ ਧਾਗਾ। ਹੋਛੀ ਮਤ ਪਿਆ ਮਨ ਹੋਛਾ, ਗੁੜ ਸਮੱਖੀ ਖਾਇਆ। ਨਾਮ ਰਜਾਦ ਆਇਆ ਕਲ ਪੀਤਰ, ਨਾਂਗੋ ਬੰਦ ਚਲਾਇਆ। ਬਾਬਾ ਰੋਵੋ ਜੇ ਕਿਸੇ ਰੋਵਣਾ, ਜਾਨੜੀਆ ਬੰਦ ਪਠਾਇਆ ਹੈ। ਲਿਖੜਿਆ ਲੇਖ ਨ ਮੇਟੀਏ, ਦਰ ਹਕਾਰੜਾ ਆਇਆ ਹੈ। ਹਕਾਰਾ ਆਇਆ ਜਾ ਤਿਸ ਪਾਇਆ, ਰੁੰਨੇ ਰੋਵਣ ਹਾਰੇ। ਪੁੱਤ ਭਾਈ ਭਤੀਜੇ ਰੋਵੇ, ਪ੍ਰੀਤਮ ਅਤ ਪਿਆਰੇ। ਪੈ ਰੋਵੇ ਗੁਣਸਾਰ ਸਮਾਲੇ, ਕੋ ਮਰੇ ਨ ਮੋਇਆ ਨਾਲੇ। ਨਾਨਕ ਜੁਗ ਜੁਗ ਜਾਣ ਸੋ ਜਾਣਾ, ਰੋਵੇ ਸੱਚ ਸਮਾਲੇ। ਪੈ ਰੋਵੇ ਗੁਣਸਾਰ ਸਮਾਲੇ, ਕੋ ਮਰੇ ਨ ਮੋਇਆ ਨਾਲੇ। ਨਾਨਕ ਜੁਗ ਜੁਗ ਜਾਣ ਸੋ ਜਾਣਾ, ਰੋਵੇ ਸੱਚ ਸਮਾਲੇ।
ਇਸ ਅਲਾਹਣੀਆਂ ਦੇ ਅਖੀਰਲੇ ਸ਼ਬਦ ਵਿੱਚ ਗੁਰੂ ਜੀ ਸਾਨੂੰ Sikh ਦਿੰਦੇ ਹਨ ਜੀ ਕਿ ਜੋ ਇਸ ਸੰਸਾਰ ਜਗਤ ਵਿੱਚ ਆਇਆ ਹੈ, ਭਾਵ ਜਿਸ ਨੇ ਜਨਮ ਲੀਤਾ ਹੈ, ਉਸਨੇ ਇੱਕ ਦਿਨ ਉੱਠ ਕੇ ਚਲੇ ਜਾਣਾ ਹੈ। ਭਾਵ ਹਰ ਇੱਕ ਦੀ ਮੌਤ ਆਣੀ ਹੈ ਜੀ। ਜੋ ਜੰਮਿਆ ਹੈ ਉਸਨੇ ਮਰਨਾ ਹੈ ਜੀ। ਫਿਰ ਗੁਰੂ ਜੀ ਆਖਦੇ ਹਨ, ਜਗ ਸੰਸਾਰ ਕੇਵਲ ਤੇ ਕੇਵਲ ਇੱਕ ਝੂਠ ਦਾ ਪਸਾਰਾ ਹੈ ਜੀ, ਅਤੇ ਇਸ ਝੂਠੇ ਪਸਾਰੇ ਦੇ ਮੁਕਾਬਲੇ ਵਿੱਚ, ਭਾਵ ਆਪੋਜ਼ਿਟ, ਸੱਚੇ ਪਰਮੇਸ਼ਰ ਦਾ ਸੱਚਾ ਠਿਕਾਣਾ ਹੈ ਜੀ। ਅਤੇ ਸੱਚੇ ਪਰਮੇਸ਼ਰ ਪ੍ਰਭ ਤੇ ਸੱਚੇ ਗੁਰਸ਼ਬਦ Gurbani ਨਾਮ ਸਿਮਰਨ ਨਾਲ ਮਿਲਦਾ ਹੈ ਜੀ। ਭਾਵ ਸਤ ਸਰੂਪ ਪਰਮੇਸ਼ਰ ਪ੍ਰਭ ਪੂਰੀ ਤਰ੍ਹਾਂ ਸਚਿਆਰ ਹੋਣ ਤੋਂ ਹੀ ਪ੍ਰਾਪਤ ਹੁੰਦਾ ਹੈ ਜੀ। ਝੂਠ ਨਾਲ ਪਰਮੇਸ਼ਰ ਨਾਲ ਲਿਵ ਨਹੀਂ ਲੱਗਦੀ ਜੀ। ਫਿਰ ਗੁਰੂ ਜੀ ਆਖਦੇ ਹਨ, ਕੂੜ ਅਤੇ ਲੋਭ ਵਿੱਚ ਫਸੇ ਹੋਏ ਜੀਵ ਆਪਣੇ ਸੱਚੇ ਪਰਮੇਸ਼ਰ ਦਾ ਸੱਚਾ ਠਿਕਾਣਾ ਨਹੀਂ ਪਾ ਸਕਦੇ ਜੀ, ਅਤੇ ਨਾ ਹੀ ਉਹਨਾਂ ਨੂੰ ਅੱਗੇ ਈਸ਼ਰੀ ਦਰਗਾਹ ਵਿੱਚ ਪ੍ਰਵਾਨਗੀ ਮਿਲਦੀ ਹੈ ਜੀ। ਫਿਰ ਗੁਰੂ ਜੀ ਆਖਦੇ ਹਨ, ਉਹਨਾਂ ਨੂੰ ਅੰਦਰ ਆਉਣ ਅਤੇ ਬੈਠਣ ਲਈ ਕੋਈ ਨਹੀਂ ਕਹਿੰਦਾ ਜੀ। ਉਹ ਇਸ ਤਰ੍ਹਾਂ ਹਨ ਜੀ ਜਿਸ ਤਰ੍ਹਾਂ ਸੁੰਵੇਂ ਘਰ ਵਿੱਚ ਕਾਂ ਦੀ ਸਥਿਤੀ ਹੁੰਦੀ ਹੈ ਜੀ। ਫਿਰ ਗੁਰੂ ਜੀ ਆਖਦੇ ਹਨ, ਜੰਮਣਾ ਅਤੇ ਮਰਨਾ ਵੱਡਾ ਵਿਛੋੜਾ ਹੈ ਜੀ, ਅਤੇ ਸਾਰਾ ਜਗ ਸੰਸਾਰ ਇਸੇ ਵਿੱਚ ਹੀ ਨਸ਼ਟ ਹੋ ਰਿਹਾ ਹੈ ਜੀ। ਭਾਵ ਇਸ ਮਾਇਆਵੀ ਬੰਧਨਾਂ 'ਚ ਹੀ ਬੰਧਿਆ ਹੋਇਆ ਹੈ ਜੀ। ਫਿਰ ਗੁਰੂ ਜੀ ਆਖਦੇ ਹਨ, ਮਾਇਆਵੀ ਪਦਾਰਥਾਂ ਦੇ ਲੋਭ ਅਤੇ ਧੰਦੇ ਨੇ ਸਾਰੇ ਜਗ ਸੰਸਾਰ ਨੂੰ ਆਪਣੇ ਵਾਸਤਵਿਕ ਕਰਤੱਵ ਤੋਂ ਭੁਲਾਇਆ ਹੋਇਆ ਹੈ ਜੀ, ਅਤੇ ਕਾਲ ਸਿਰ ਉੱਤੇ ਖੜੋਤਾ ਇਸ ਨੂੰ ਰਵਾ ਰਿਹਾ ਹੈ ਜੀ। ਫਿਰ ਗੁਰੂ ਜੀ ਆਖਦੇ ਹਨ ਕਿ ਹੇ ਸੱਚੇ ਸਤਸੰਗੀਓ, ਆਓ ਗਲੇ ਮਿਲੀਏ ਜੀ, ਅਤੇ ਗਲੇ ਮਿਲ ਮਿਲ ਕੇ ਇੱਕ ਦੂਸਰੇ ਨੂੰ ਅਸੀਸਾਂ ਦੇਈਏ ਜੀ। ਫਿਰ ਗੁਰੂ ਜੀ ਆਖਦੇ ਹਨ, ਹੇ ਭਾਈ, ਸੱਚਾ ਮੇਲ ਕਦੇ ਨਹੀਂ ਟੁੱਟਦਾ ਜੀ, ਇਸ ਲਈ ਸੱਚੇ ਪ੍ਰੀਤਮ ਦੀਆਂ ਅਸੀਸਾਂ ਦਿਓ ਜੀ। ਭਾਵ ਹੇ ਭਾਈ, ਇਹ ਅਸੀਸ ਦਿਓ ਕਿ ਗੁਰਸ਼ਬਦ Gurbani ਨਾਮ ਨਾਲ ਲੱਗ ਸਕੀਏ ਜੀ।
ਅਸੀਂ ਵੀ ਗੁਰਸ਼ਬਦ Gurbani ਨਾਮ ਪ੍ਰੇਮ ਭਗਤੀ ਕਰਦੇ ਰਹੀਏ ਜੀ। ਫਿਰ ਗੁਰੂ ਜੀ ਆਖਦੇ ਹਨ, ਪਰ ਜੋ ਗੁਰਮੁਖ ਪਹਿਲਾਂ ਤੋਂ ਹੀ ਮਿਲੇ ਹੋਏ ਹਨ, ਭਾਵ ਧੁਰ ਤੋਂ ਹੀ ਉਹ ਗੁਰਸ਼ਬਦ Gurbani ਨਾਮ ਸਿਮਰਨ ਦੁਆਰਾ ਪਰਮੇਸ਼ਰ ਦੇ ਗੁਣ ਗਾਉਂਦੇ ਹਨ, ਉਹਨਾਂ ਨੂੰ ਕਿਸ ਲਈ ਮਿਲਾਉਣਾ ਹੈ ਜੀ? ਫਿਰ ਗੁਰੂ ਜੀ ਆਖਦੇ ਹਨ, ਕਈ ਜੀਵ ਪਰਮੇਸ਼ਰ ਪ੍ਰਭ ਦੇ ਗੁਰਸ਼ਬਦ Gurbani ਨਾਮ ਅਤੇ ਸੱਚੇ ਠਿਕਾਣੇ ਤੋਂ ਭੁੱਲੇ ਹੋਏ ਹਨ ਜੀ। ਫਿਰ ਗੁਰੂ ਜੀ ਆਖਦੇ ਹਨ, ਪਰ ਜੋ ਗੁਰਮੁਖ ਭਗਤ ਹਨ ਜੀ, ਉਹ ਗੁਰਸ਼ਬਦ Gurbani ਨਾਮ ਦੁਆਰਾ ਸੱਚੀ ਖੇਡ ਖੇਡਦੇ ਹਨ ਜੀ। ਭਾਵ ਜੋ ਜੀਵ ਗੁਰਸ਼ਬਦ Gurbani ਨਾਮ ਰੂਪ ਪਰਮੇਸ਼ਰ ਪ੍ਰਭ ਵਿੱਚ ਲੀਨ ਰਹਿੰਦੇ ਹਨ ਜੀ, ਉਹ ਜਮ ਦੇ ਮਾਰਗ ਉੱਤੇ ਨਹੀਂ ਜਾਂਦੇ ਜੀ। ਫਿਰ ਗੁਰੂ ਜੀ ਆਖਦੇ ਹਨ, ਪਰਮੇਸ਼ਰ ਪ੍ਰਭ ਦਾ ਸਰੂਪ ਜੁਗਾਂ ਜੁਗਾਂਤਰਾਂ ਤੋਂ ਸੱਚਾ ਹੈ ਜੀ ਅਤੇ ਗੁਰਮੁਖ ਸੱਜਣ ਸਾਥੀਆਂ ਨਾਲ ਚੰਗੇ ਭਾਗਾਂ ਕਰਕੇ ਮੇਲ ਹੁੰਦਾ ਹੈ ਜੀ। ਫਿਰ ਗੁਰੂ ਜੀ ਆਖਦੇ ਹਨ, ਜਿਨ੍ਹਾਂ ਗੁਰਮੁਖਾਂ ਨੇ ਗੁਰਸ਼ਬਦ Gurbani ਨਾਮ ਸਿਮਰ ਕੇ ਆਪਣੀ ਮਾਇਆਵੀ ਪਦਾਰਥਾਂ ਦੇ ਫੰਦੇ ਖੋਲ੍ਹ ਦਿੱਤੇ ਹਨ ਜੀ, ਫਾਹੇ ਖੋਲ੍ਹ ਦਿੱਤੇ ਹਨ ਜੀ, ਗੁਰੂ ਜੀ ਆਖਦੇ ਹਨ, ਉਹ ਹੀ ਸੱਚੇ ਪਰਮੇਸ਼ਰ ਦੇ ਸੱਚੇ ਨਾਮ ਨਾਲ ਆਪਣੀ ਲਿਵ ਲਗਾਉਂਦੇ ਹਨ ਜੀ। ਫਿਰ ਗੁਰੂ ਜੀ ਆਖਦੇ ਹਨ, ਹੇ ਭਾਈ, ਫਿਰ ਗੁਰੂ ਜੀ ਆਖਦੇ ਨੇ, ਭਾਈ, ਜੀਵ ਮਨੁੱਖ ਇਸ ਜਗ ਸੰਸਾਰ ਵਿੱਚ ਨੰਗਾ ਹੀ ਆਇਆ ਹੈ ਜੀ ਅਤੇ ਨੰਗਿਆਂ ਹੀ ਜਾਣਾ ਹੈ ਜੀ, ਅਤੇ ਦੁੱਖ ਸੁੱਖ ਦਾ ਲੇਖ ਇਸ ਦੇ ਭਾਗਾਂ ਵਿੱਚ ਲਿਖਿਆ ਹੋਇਆ ਹੈ ਜੀ, ਉਹ ਵੀ ਇਸ ਦੇ ਨਾਲ ਹੀ ਜਾਣੇ ਹਨ ਜੀ। ਅਤੇ ਜੋ ਪੂਰਬਲੇ ਕਰਮਾਂ ਤੇ ਹੁਣ ਦੇ ਕਰਮਾਂ ਦੀ ਕਮਾਈ ਹੈ, ਉਸੇ ਅਨੁਸਾਰ ਹੀ ਇਸ ਦੇ ਦੁੱਖ ਸੁੱਖ ਤੇ ਮੌਤ ਦਾ ਸਮਾਂ ਲਿਖਿਆ ਜਾਂਦਾ ਹੈ ਜੀ, ਉਹ ਨਹੀਂ ਟਲਦਾ ਜੀ। ਫਿਰ ਗੁਰੂ ਜੀ ਆਖਦੇ ਹਨ, ਸੱਚੇ ਪਰਮੇਸ਼ਰ ਪ੍ਰਭ ਨੇ ਬੈਠ ਕੇ ਸਭ ਦਾ ਸੁੱਖ ਦੁੱਖ ਲਿਖਿਆ ਹੈ ਜੀ। ਫਿਰ ਗੁਰੂ ਜੀ ਆਖਦੇ ਹਨ, ਜਿਸ ਪਰਮੇਸ਼ਰ ਪ੍ਰਭ, ਜੋ ਜੀਵ ਮਨੁੱਖ ਪਰਮੇਸ਼ਰ ਪ੍ਰਭ ਨੂੰ ਚੰਗੇ ਲੱਗਦੇ ਹਨ ਜੀ, ਉੱਧਰ ਹੀ ਉਹ ਲੱਗੇ ਹਨ ਜੀ। ਭਾਵ ਜਿਨ੍ਹਾਂ ਉੱਤੇ ਪਰਮੇਸ਼ਰ ਪ੍ਰਭ ਦੀ ਕਿਰਪਾ ਹੋਈ ਹੈ ਜੀ, ਉਹ ਹੀ ਗੁਰਸ਼ਬਦ Gurbani ਨਾਮ ਵਿੱਚ ਲੱਗੇ ਹਨ ਜੀ।
ਅਤੇ ਜਾਦੂਗਰਨੀ ਮਾਇਆਵੀ ਪਦਾਰਥਾਂ ਨੇ ਆਪਣੇ ਜਾਦੂ ਦਾ ਫਾਹਾ ਗਲ ਵਿੱਚ ਬਹੁਤ ਰੰਗਾਂ ਵਾਲੇ ਧਾਗਿਆਂ ਨਾਲ ਬੰਨ੍ਹਿਆ ਹੋਇਆ ਹੈ ਜੀ। ਅਤੇ ਉਹਨਾਂ ਦੀ ਹੋਛੀ ਮੌਤ ਕਾਰਨ ਮਨ ਵੀ ਹੋਛਾ ਹੋ ਗਿਆ ਹੈ ਜੀ। ਅਤੇ ਉਸ ਮੱਖੀ ਵਾਂਗ ਉਹਨਾਂ ਮਨਮੁਖਾਂ ਨੇ ਮਾਇਆ ਰੂਪ ਗੁੜ ਨੂੰ ਖਾ ਲਿਆ ਹੈ ਜੀ। ਭਾਵ ਜੋ ਗੁਰੂ ਤੋਂ ਬੇਮੁਖ ਹਨ, ਉਹਨਾਂ ਨੇ ਮਾਇਆਵੀ ਪਦਾਰਥਾਂ ਨੂੰ ਮਿੱਠਾ ਸਮਝ ਕੇ ਉਸੇ ਵਿੱਚ ਹੀ ਲੱਗੇ ਹੋਏ ਹਨ ਜੀ। ਫਿਰ ਗੁਰੂ ਜੀ ਆਖਦੇ ਹਨ, ਜੋ ਜੀਵ ਮਨੁੱਖ ਕਲਯੁਗ ਵਿੱਚ ਮਰਿਆਦਾ ਤੋਂ ਵਾਂਝਿਆਂ ਆਉਂਦਾ ਹੈ ਜੀ, ਅੰਤ ਵਿੱਚ ਇਸ ਨੂੰ ਨੰਗਾ ਬੰਨ੍ਹ ਕੇ ਹੀ ਤੋਰਿਆ ਜਾਂਦਾ ਹੈ ਜੀ। ਭਾਵ ਜਨਮ ਮਰਨ ਜੋ ਜੀਵ ਜੰਮਦਾ ਮਰਦਾ ਹੈ ਤਾਂ ਕੁਛ ਵੀ ਆਪਣੇ ਨਾਲ ਨਹੀਂ ਲਿਆਉਂਦਾ ਅਤੇ ਮੌਤ ਵੇਲੇ ਵੀ ਕੁਛ ਵੀ ਨਹੀਂ ਲੈ ਕੇ ਜਾਂਦਾ ਜੀ, ਸਿਵਾਏ ਸੱਚੇ ਗੁਰਸ਼ਬਦ Gurbani ਨਾਮ ਦੇ। ਫਿਰ ਗੁਰੂ ਜੀ ਆਖਦੇ ਨੇ, ਭਾਈ ਜੇ ਕਿਸੇ ਦਾ ਰੋਣਾ ਹੈ ਤੇ ਜੀ ਤਾਂ ਰੋ ਲਵੋ, ਕਿਉਂਕਿ ਤੁਹਾਡੇ ਪਿਆਰੇ ਜੀਵ ਨੂੰ ਬੰਨ੍ਹ ਕੇ ਜਮਾਂ ਨੇ ਤੋਰ ਦਿੱਤਾ ਹੈ ਜੀ। ਅਤੇ ਇਹ ਲੇਖਾ ਜੋ ਹੈ ਦਰਗਾਹੋਂ ਆਇਆ ਹੈ ਜੀ, ਜੋ ਕਿ ਮੇਟਿਆ ਨਹੀਂ ਜਾ ਸਕਦਾ, ਕਿਉਂਕਿ ਇਹ ਸੱਦਾ ਈਸ਼ਵਰੀ ਦਰਗਾਹ ਤੋਂ ਆਇਆ ਹੈ ਜੀ। ਅਤੇ ਇਹ ਸੱਦਾ ਤਾਂ ਹੀ ਆਇਆ ਹੈ ਜੀ ਜਦੋਂ ਪਰਮੇਸ਼ਰ ਪ੍ਰਭ ਨੇ ਸੱਦਿਆ ਹੈ ਜੀ, ਜਦੋਂ ਉਸਨੂੰ ਉਸ ਦਾ ਭਾਣਾ ਹੋਇਆ ਹੈ ਜੀ, ਹੁਕਮ ਹੋਇਆ ਹੈ ਜੀ। ਫਿਰ ਗੁਰੂ ਜੀ ਆਖਦੇ ਹਨ, ਜੀਵ ਦੇ ਮਰ ਜਾਣ 'ਤੇ ਰੋਣ ਵਾਲੇ ਸਾਰੇ ਸਾਕ ਸੰਬੰਧੀ ਰੋਣ ਲੱਗ ਜਾਂਦੇ ਹਨ ਜੀ। ਪੁੱਤਰ, ਭਰਾ, ਭਤੀਜੇ, ਪਤਨੀ, ਸਾਕ ਸੰਬੰਧੀ ਸਭ ਮਿੱਤਰ ਵੀ ਰੋਂਦੇ ਹਨ ਜੀ। ਫਿਰ ਗੁਰੂ ਜੀ ਆਖਦੇ ਹਨ, ਪਰ ਮੋਏ ਹੋਏ ਜੀਵ ਨਾਲ ਕੋਈ ਨਹੀਂ ਮਰਦਾ ਜੀ। ਫਿਰ ਗੁਰੂ ਜੀ ਆਖਦੇ ਹਨ, ਜੋ ਜੀਵ ਪਰਮੇਸ਼ਰ ਪ੍ਰਭ ਦੇ ਪਿਆਰ ਵਿੱਚ ਗੁਰਸ਼ਬਦ Gurbani ਨਾਮ ਸਿਮਰਨ ਦੁਆਰਾ ਪਰਮੇਸ਼ਰ ਦੇ ਗੁਣਾਂ ਨੂੰ ਯਾਦ ਕਰਕੇ ਰੋਂਦੇ ਹਨ, ਭਾਵ ਪਰਮੇਸ਼ਰ ਦੇ ਵਿਰਾਗ ਵਿੱਚ ਰੋਂਦੇ ਹਨ, ਉਹੀ ਚੰਗੇ ਹਨ ਜੀ। ਨਾਨਕ ਦਾ ਕਥਨ ਹੈ ਜੀ ਕਿ ਜੋ ਜੀਵ ਸੱਚੇ ਪਰਮੇਸ਼ਰ ਪ੍ਰਭ ਦੇ ਸੱਚੇ ਗੁਰਸ਼ਬਦ Gurbani ਨਾਮ ਸਿਮਰਨ ਨੂੰ ਯਾਦ ਕਰਕੇ ਰੋਂਦੇ ਹਨ ਜੀ, ਉਹ ਜੁਗਾਂ ਜੁਗਾਂਤਰਾਂ ਵਿੱਚ ਸਿਆਣੇ ਜਾਣੇ ਜਾਂਦੇ ਹਨ ਜੀ। ਇਸ ਸ਼ਬਦ ਦਾ ਸਾਰ ਇਸ ਤਰ੍ਹਾਂ ਕਰੀਏ ਜੀ। ਇਸ ਸ਼ਬਦ ਵਿੱਚ ਗੁਰੂ ਸਾਨੂੰ ਉਪਦੇਸ਼ ਦਿੰਦੇ ਹਨ ਜੀ ਕਿ ਇਹ ਸੰਸਾਰ ਚਲਾਇਮਾਨ ਹੈ, ਨਸ਼ਵਰ ਹੈ ਜੀ। ਫਿਰ ਗੁਰੂ ਜੀ ਆਖਦੇ ਹਨ, ਸਥਾਈ ਟਿਕਾਊ ਸੱਚੇ ਪਰਮੇਸ਼ਰ ਪ੍ਰਭ ਨੇ ਗੁਰਸ਼ਬਦ Gurbani ਨਾਮ ਨੂੰ ਸਿਮਰ ਕੇ ਸਚਿਆਰ ਬਣਨ ਨਾਲ ਹੁੰਦਾ ਹੈ ਜੀ। ਫਿਰ ਗੁਰੂ ਜੀ ਆਖਦੇ ਹਨ, ਮਾਇਆਵੀ ਧੰਦਿਆਂ ਵਿੱਚ ਉਲਝਿਆ ਜੀਵ ਮਨੁੱਖ, ਉਸ ਨੂੰ ਤੀਸਰੀ ਦਰਗਾਹ ਵਿੱਚ ਵਾਸਾ ਪ੍ਰਾਪਤ ਨਹੀਂ ਹੁੰਦਾ ਜੀ। ਫਿਰ ਗੁਰੂ ਜੀ ਆਖਦੇ ਹਨ, ਗੁਰਮੁਖ ਭਗਤ ਸਾਧਕ ਆਪਣੀ ਸਾਧਨਾ ਗੁਰਸ਼ਬਦ Gurbani ਨਾਮ ਸਿਮਰਨ ਦੁਆਰਾ ਪਰਮੇਸ਼ਰ ਪ੍ਰੀਤਮ ਦੀ ਕਿਰਪਾ ਨਾਲ ਪ੍ਰਾਪਤ ਕਰ ਲੈਂਦੇ ਹਨ ਜੀ। ਫਿਰ ਗੁਰੂ ਜੀ ਆਖਦੇ ਹਨ, ਜਦੋਂ ਉਹ ਮਰਦੇ ਹਨ ਜੀ ਤਾਂ ਸਾਧ ਸੰਗਤ ਉਹਨਾਂ ਨੂੰ ਅਸੀਸਾਂ ਦੇ ਕੇ ਸੱਚੇ ਮਾਰਗ ਉੱਤੇ ਨਿਰਵਿਘਨ ਚੱਲਣ ਦਾ ਮਨੋਬਲ ਬਖਸ਼ਦੀ ਹੈ ਜੀ। ਫਿਰ ਗੁਰੂ ਜੀ ਆਖਦੇ ਹਨ, ਕਰਮ ਕਾਂਡਾਂ ਦੇ ਕੀਤਿਆਂ ਕੁਝ ਵੀ ਨਹੀਂ ਸਵਰਦਾ ਜੀ। ਫਿਰ ਗੁਰੂ ਜੀ ਆਖਦੇ ਹਨ, ਪੂਰਬਲੇ ਕਰਮਾਂ ਅਨੁਸਾਰ ਇਸ ਜਨਮ ਦੀ ਗਤੀਵਿਧੀ ਨਿਸ਼ਚਿਤ ਹੈ ਜੀ। ਫਿਰ ਗੁਰੂ ਜੀ ਆਖਦੇ ਹਨ, ਪਰ ਜੀਵ ਮਨੁੱਖ ਮਾਇਆਵੀ ਪਦਾਰਥਾਂ ਦੇ ਲਾਲਚ ਵਿੱਚ ਫਸ ਕੇ ਆਪਣਾ ਗੌਰਵ ਖਤਮ ਕਰ ਲੈਂਦਾ ਹੈ ਜੀ। ਫਿਰ ਗੁਰੂ ਜੀ ਆਖਦੇ ਹਨ, ਪਰਮੇਸ਼ਰ ਪ੍ਰਭ ਨੂੰ ਜੋ ਚੰਗਾ ਲੱਗਦਾ ਹੈ ਜੀ, ਜਦੋਂ ਚੰਗਾ ਲੱਗਦਾ ਹੈ ਜੀ, ਉਦੋਂ ਹੀ ਉਹ ਮੌਤ ਦਾ ਸੱਦਾ ਭੇਜ ਦਿੰਦਾ ਹੈ ਜੀ। ਫਿਰ ਗੁਰੂ ਜੀ ਆਖਦੇ ਹਨ, ਕੋਈ ਵੀ ਜੀਵ ਮਰੇ ਹੋਏ ਜੀਵ ਨਾਲ ਨਹੀਂ ਮਰਦਾ ਜੀ। ਫਿਰ ਗੁਰੂ ਜੀ ਆਖਦੇ ਹਨ, ਇਸ ਲਈ ਜੇ ਰੋਣਾ ਹੈ ਜੀ ਤਾਂ ਸੱਚੇ ਪਰਮੇਸ਼ਰ ਪ੍ਰਭ ਦੇ ਸੱਚੇ ਗੁਰਸ਼ਬਦ Gurbani ਨਾਮ ਦੁਆਰਾ ਪਰਮੇਸ਼ਰ ਦੇ ਗੁਣਾਂ ਨੂੰ ਯਾਦ ਕਰਕੇ ਉਸ ਦਾ ਜਸ ਗਾਨ ਕਰੋ ਜੀ, ਕਿਉਂਕਿ ਉਹੀ ਜੁਗਾਂ ਜੁਗਾਂਤਰਾਂ ਤੱਕ ਤੁਹਾਡੇ ਨਾਲ ਰਹਿਣ ਵਾਲਾ ਹੈ ਜੀ। ਅੱਜ ਦਾ ਵਿਚਾਰ ਕਰਦਿਆਂ ਮੇਰੇ ਕੋਲੋਂ ਅਨੇਕਾਂ ਭੁੱਲਾਂ ਹੋਈਆਂ ਹੋਣਗੀਆਂ, ਉਸ ਵਾਸਤੇ ਮੈਂ ਖਿਮਾ ਦੀ ਜਾਚਕ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।